ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਅੱਜ ਦਾ ਆਪਣਾ ਜਿਹੜਾ ਕਿ ਬਲੌਗ ਹੈ ਜੀ, ਬਹੁਤ ਹੀ ਛੋਟਾ ਜਿਹਾ ਬਲੌਗ ਹੈ। ਆਪਾਂ ਬਣਾ ਰਹੇ ਹਾਂ ਸ਼ਾਮ ਦੀ ਸਬਜ਼ੀ, ਠੀਕ ਹੈ ਜੀ। ਤੇ ਤੁਸੀਂ ਜੋ ਫਿਰ ਆਪਾਂ ਬਣਾ ਰਹੇ ਹਾਂ ਸਬਜ਼ੀ, ਠੀਕ ਹੈ ਜੀ। ਇਹ ਆਪਾਂ ਇਹਦੇ ਵਿੱਚ ਪਤੀਲੀ ਦੇ ਵਿੱਚ ਤੇਲ ਪਾ ਦਿੱਤਾ ਸਰ੍ਹੋਂ ਦਾ, ਕਿਉਂਕਿ ਆਪਾਂ ਜਿਹੜਾ ਪਰਦੇਸੀ ਘਿਓ ਆ ਹੈ ਨਾ, ਉਹ ਬਹੁਤ ਬੇਕਾਰ ਆਉਣ ਲੱਗ ਗਿਆ ਹੁਣ, ਪਿਓਰ ਨਹੀਂ ਆਉਂਦਾ ਹੈਗਾ। ਪਹਿਲਾਂ ਹੁੰਦੇ ਸੀਗੇ ਉਹ ਬਹੁਤ ਵਧੀਆ ਹੁੰਦੇ ਸੀਗੇ ਦੇਸੀ ਘਿਓ, ਅਤੇ ਉਹਨਾਂ ਦੀ ਫਰੈਗਨੈਂਸ ਤਾਂ ਬਹੁਤ ਵਧੀਆ ਹੁੰਦੀ ਸੀਗੀ, ਅਤੇ ਹੁਣ ਵਾਲੇ ਤਾਂ ਬਿਲਕੁਲ ਵੀ ਵਧੀਆ ਨਹੀਂ ਲੱਗਦੇ ਹੈਗੇ। ਤਾਂ ਕਰਕੇ ਆਪਾਂ ਸਰਸੋਂ ਦਾ ਤੇਲ ਹੀ ਵਰਤਿਆ ਇਹਦੇ ਵਿੱਚ। ਅਤੇ ਆਪਾਂ ਇਹਦੇ ਵਿੱਚ ਪਾ ਦਿੱਤਾ ਸੀਗਾ ਜੀਰਾ ਅਤੇ ਮੇਥੀ ਐਂਡ ਜਿਹੜਾ ਕਿ ਆਪਾਂ ਗੰਢਿਆਂ ਦਾ ਜੋ ਵੀ ਮਸਾਲਾ ਬਣਾਇਆ ਹੋਇਆ ਸੀਗਾ ਹੈ ਨਾ, ਪਿਆਜ਼ ਦਾ, ਉਹ ਮਸਾਲਾ ਪਾ ਦਿੱਤਾ ਇਹਦੇ ਵਿੱਚ। ਆਪਾਂ ਹੁਣ ਇਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਹੈ ਨਾ, ਲੂਣ, ਮਿਰਚ, ਠੀਕ ਹੈ, ਹਲਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਪਾਣੀ ਪਾ ਕੇ। ਜਦੋਂ ਆਪਣਾ ਲਾਲ ਜਿਹਾ ਮਸਾਲਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਆਪਣੀ ਸਬਜ਼ੀਆਂ ਜਿਹੜੀ ਪਾ ਦਿਆਂਗੇ, ਠੀਕ ਹੈ ਜੀ। ਹੁਣ ਮੈਂ ਇੱਕ ਦੋ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਹੈ ਜਿਹੜੀ ਪਾ ਦਿਆਂਗੇ, ਠੀਕ ਹੈ ਜੀ। ਆਪਣਾ ਮਸਾਲਾ ਜਿਹੜਾ ਬਰਾਊਨ ਹੋ ਚੁੱਕਿਆ। ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣੀ ਹੈ ਇਹਦੇ ਵਿੱਚ ਸਾਰੀਆਂ ਫਾੜੀਆਂ ਨੂੰ ਮਸਾਲਾ ਲਾ ਲੈਣਾ ਆਪਾਂ ਪ੍ਰੋਪਰ, ਜਿਹੜਾ ਕਿ ਵਿੱਚ ਬਿਲਕੁਲ ਲੱਗ ਜਾਵੇ ਮਸਾਲਾ। ਸਾਰੀਆਂ ਤੇ ਚੜ੍ਹ ਗਿਆ ਮਸਾਲਾ ਆਪਣਾ, ਠੀਕ ਹੈ ਜੀ। ਇਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ। ਇੱਕ ਕੱਪ ਹੋਰ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ ਦਾ।
ਹੁਣ ਆਪਾਂ ਇਹਨੂੰ ਢੱਕ ਦਾਂਗੇ ਜੀ। ਲਓ ਜੀ, ਹੁਣ ਆਪਾਂ ਪਲੇਟ ਨਾਲ ਇਹਨੂੰ ਢੱਕ ਦਾਂਗੇ, ਠੀਕ ਹੈ। ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਜਦੋਂ ਇਹ ਬਣ ਗਈ।
ਆ ਦੇਖੋ ਜੀ, ਅੱਜ ਰੀਨਾ ਵਾਸਤੇ, ਰੀਆ ਵਾਸਤੇ, ਸੌਰੀ, ਇਹ ਰੀਆ ਗਈ।
ਉਹ ਲਿਆਏਗੀ ਚੱਕ ਕੇ, ਉਹ ਉਹ 'ਚ ਪਾ ਦੇਗਾ।
ਇਹਦੇ ਵਾਸਤੇ ਅਸੀਂ
ਨਾ ਭੁੱਲ ਜਾਂਦੀ ਆ, ਯਾਦ ਨਹੀਂ ਮੈਨੂੰ।
ਆ ਵੇਖੋ ਗਾਇਸ, ਰੀਆ ਆ ਗਈ।
ਲਓ ਜੀ, ਆਪਾਂ ਸਬਜ਼ੀ ਦੇਖ ਲਈਏ ਕਿੰਨਾ ਕੁ ਪਾਣੀ ਪੂਣੀ ਹੈ ਵਿੱਚ ਇਹਦੇ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦਈਏ। ਲਓ ਜੀ, ਪਾਣੀ ਥੋੜ੍ਹਾ ਜਿਹਾ ਆਪਾਂ ਹੋਰ ਪਾ ਦਈਏ ਇਹਦੇ ਵਿੱਚ। ਆ ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਈਏ। ਆਪਣੇ ਮੰਜੇ ਡਹਿ ਚੁੱਕੇ ਆ। ਦੇਖੋ ਜੀ, ਆਪਾਂ ਹੁਣ ਕੂਲਰ ਲਾਉਣਾ ਸਟਾਰਟ ਕਰ ਦਿੱਤਾ।
ਦੇਖੋ ਗਾਇਸ, ਸਵੇਰੇ ਸਵੇਰੇ ਮੰਮੀ ਲੱਗੀ ਪਈ ਆ ਸਾਰਾ ਕੁਝ ਧੋਣ। ਆ ਦੇਖੋ, ਸਾਰੇ ਘਰ ਦੇ ਕੱਪੜੇ ਚੱਕ ਚੱਕ ਧੋ ਤੇ ਖੂੰਜਿਆਂ ਤੋਂ ਕੱਢ ਕੱਢ ਕੇ ਹਜੇ ਵੀ ਧੋਤੇ ਜਾ ਰਹੇ ਆ। ਐ ਨਹੀਂ ਪਤਾ ਹੁਣ ਬਾਕੀ ਮੰਜੇ ਵੀ ਬਾਹਰ ਆਉਣ। ਤੇ ਕੱਲ੍ਹ ਸਾਰਾ ਘਰ ਫੇਰ ਸਾਫ਼ ਕੀਤਾ, ਰਸੋਈ ਸਾਰੀ ਬਾਹਰ ਕੱਢ ਕੇ ਧੋਤੀ।
ਸਮਾਨ ਕੱਢਣਾ ਸੀਗਾ ਉਹਦੇ ਤੋਂ।
ਹਾਂ, ਸਾਰਾ ਸਮਾਨ ਕੱਢ ਕੇ ਧੋਤਾ, ਹੁਣ ਮੰਜੇ ਧੋਤੇ ਜਾ ਰਹੇ ਆ।
ਰੇਤਾ ਕਿੰਨਾ ਕਿੰਨਾ ਨਿਕਲਿਆ ਇਹਦੇ ਚ, ਕਿੰਨਾ ਕਿੰਨਾ ਰੇਤਾ ਨਿਕਲਿਆ ਇਹਦੇ ਚ।
ਦੇਖੋ,
ਦੇਖੋ ਜੀ, ਆਪਾਂ ਦਰੀ ਵੀ ਧੋਤੀ।
ਆਹ ਦਰੀਆਂ ਧੋਤੀਆਂ, ਫਰਿੱਜ ਦੇ ਕੱਪੜੇ ਲਾਹ ਲਾਹ ਧੋਤੇ, ਕੈਂਪਰ ਦੇ ਕੱਪੜੇ ਲਾਹ ਲਾਹ ਧੋਤੇ, ਪੌਣੇ ਕੱਢ ਕੱਢ ਧੋਤੇ, ਸਾਰਾ ਕੁਛ ਧੋਤਾ। ਬੈੱਡ ਵਾਲੀ ਦਰੀ ਵੀ ਲਾਹ ਕੇ ਧੋਤੀ। ਆਹ ਦੇਖੋ, ਇੱਧਰੋਂ ਸਾਰਾ ਵਿਹੜਾ ਧੋਤਾ ਤੇ ਆਪਣੀ ਸ਼ਾਪ ਵੀ ਧੋਤੀ। ਦੇਖੋ,
ਬਹੁਤ ਗਰਮੀ ਹੈ ਫਰੈਂਡ।
ਹੂੰ
ਲੱਤਾਂ ਪਤਾ ਨਹੀਂ ਹੁਣ ਤੁਰਨਗੀਆਂ ਕਿ ਨਹੀਂ ਤੁਰਨਗੀਆਂ।
ਹੁਣ ਗਾਇਸ ਸਾਰਾ ਕੁਛ ਧੋ ਤਾਂ ਦਿੱਤਾ, ਇਸ ਤੋਂ ਬਾਅਦ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਉੱਠੂ ਲੱਤਾਂ ਦੁਖਣ ਤੋਂ। ਫਿਰ ਗਾਇਸ ਕਹੂਗੀ ਹੱਡ ਗੋਡੇ ਦੁਖਦੇ ਆ ਮੇਰੇ, ਫਿਰ ਗੋਲੀਆਂ ਲਊਗੀ, ਗੋਲੀਆਂ ਲੈ ਕੇ ਫਿਰ ਪੈ ਜੂਗੀ, ਫਿਰ ਫੇਰ ਉੱਠ ਜੂਗੀ ਜਦੋਂ ਜੱਕ ਨਹੀਂ ਆਉਣੀ। ਚਲੋ ਹੁਣ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਂਦੇ ਆ ਕੀ ਕੀ ਕੰਮ ਕਰਤਾ। ਆਹ ਆਪਣਾ ਭਾਂਡੇ ਧੋਤੇ ਸੀਗੇ ਤੇ ਇੱਧਰ ਝਾੜੂ ਲਾਤਾ ਸੀ, ਹੁਣ ਬਾਹਰ ਝਾੜੂ ਲਾਉਣਾ ਗਾ ਬਸ। ਤੇ ਪਤਾ ਨਹੀਂ ਅੱਜ ਕੀ ਹੋਇਆ, ਮੱਖੀਆਂ ਹੀ ਬਾਹਲੀਆਂ ਆਈਆਂ ਫਿਰਦੀਆਂ। ਇਸ ਤੋਂ ਬਾਅਦ ਆਪਾਂ ਰੋਟੀ ਬਣਾਉਣ ਤੋਂ ਬਾਅਦ ਸਫਾਈ ਕਰਾਂਗੇ। ਦੇਖੋ, ਅੱਗ ਮਚਾ ਕੇ ਹੁਣ ਆਪਾਂ ਰੋਟੀ ਬਣਾਵਾਂਗੇ। ਤੇ ਆਹ ਰਾਤ ਆਪਾਂ ਸਬਜ਼ੀ ਬਣਾਈ ਸੀ ਭਿੰਡੀਆਂ ਦੀ, ਤੇ ਇਹ ਹੁਣ ਪਈ ਆ, ਇਹੀ ਖਾਵਾਂਗੇ। ਤਾਂ ਚਲੋ ਹੁਣ ਅੱਗ ਉੱਗ ਮਚਾ ਕੇ ਫਿਰ ਰੋਟੀ ਬਣਾਉਂਦੇ ਆ। ਤੇ ਰਸੋਈ ਬਸ ਸਾਰੀ ਸਾਫ਼ ਹੀ ਆ।